ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਮੂਲੋਵਾਲ ਦੀ ਧਰਤੀ ਤੋਂ ਚਾਲੇ ਪਾ ਕੇ ਸੇਖਾ ਨਗਰ ਦੇ ਵਿੱਚ ਪਹੁੰਚਦੇ ਹੈ। ਇੱਥੇ ਬੜੀ ਸੁੰਦਰ ਤੇ ਰਮਣੀਕ ਜਗ੍ਹਾ ਵੇਖ ਕੇ ਇੱਕ ਛੱਪੜ ਦੇ ਕਿਨਾਰੇ, ਜਿਸ ਦਾ ਜਲ ਬੜਾ ਸੁੰਦਰ ਤੇ ਬੜਾ ਨਿਰਮਲ ਹੈ, ਸਤਿਗੁਰੂ ਜੀ ਇਸ ਥਾਂ ਨੂੰ ਯੋਗ ਜਾਣ ਕੇ ਇਸ ਸਥਾਨ ਦੇ ਉੱਪਰ ਡੇਰਾ ਕਰ ਲੈਂਦੇ ਨੇ। ਬੜੀਆਂ ਸਿੱਖ ਸੰਗਤਾਂ ਕੀਮਤੀ ਭੇਟਾਵਾਂ, ਬਸਤਰ ਆਦਿਕ ਲੈ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਭੇਟ ਕਰਦੀਆਂ ਨੇ ਤੇ ਸਤਿਗੁਰੂ ਸਭਨਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦੇ ਕੇ ਨਦਰੀ ਨਦਰ ਨਿਹਾਲ ਕਰ ਰਹੇ ਨੇ। ਤੇ ਇੱਕ ਇਸ ਪਿੰਡ ਦਾ ਮੁਖੀ, ਜਿਸ ਦਾ ਨਾਮ ਤ੍ਰਿਲੋਕਾ ਹੈ, ਇਹ ਵਰਣਨਯੋਗ ਹੈ ਕਿ ਇੱਥੇ 22 ਪਿੰਡ ਜਵੰਦਿਆਂ ਦੇ ਵਸਦੇ ਸਨ। ਇਹਨਾਂ 22 ਪਿੰਡਾਂ ਦਾ ਜਿਹੜਾ ਮਾਲਕ ਸੀ, ਜਿਹੜਾ ਚੌਧਰੀ ਸੀ, ਉਹ ਤ੍ਰਿਲੋਕਾ ਜਵੰਦਾ ਸੀ। ਮੇਰੇ ਸਤਿਗੁਰੂ ਪਾਤਸ਼ਾਹ ਜੀ ਦੇ ਬਾਰੇ ਦੇ ਵਿੱਚ ਜਾ ਕੇ ਆਪਣੇ ਗੁਰੂ ਮਾਧੋ ਦਾਸ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਂਦਾ ਹੈ ਔਰ ਆਖਦਾ ਹੈ ਕਿ ਆਪਣੇ ਇਲਾਕੇ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਨੌਵੀਂ ਜੋਤ ਆਈ ਹੋਈ ਹੈ ਤੇ ਜੇ ਆਪ ਜੀ ਦਾ ਹੁਕਮ ਹੋਵੇ ਤੇ ਮੈਂ ਉਹਨਾਂ ਦੇ ਜਾ ਕੇ ਦੀਦਾਰ ਕਰ ਲਵਾਂ। ਸਤਿਗੁਰੂ ਪਾਤਸ਼ਾਹ ਜੀ ਦੇ ਬਾਰੇ ਵਿੱਚ ਜਦੋਂ ਮਾਧੋ ਦਾਸ ਬੈਰਾਗੀ ਸੁਣਦਾ ਹੈ ਤਾਂ ਉਹ ਜਵਾਬ ਦੇ ਦਿੰਦਾ ਹੈ ਔਰ ਉਹਨੇ ਬਚਨ ਇਹ ਵੀ ਆਖੇ ਕਿ ਗੁਰੂ ਇੱਕ ਹੁੰਦਾ ਹੈ, ਅਨੇਕਾਂ ਨਹੀਂ ਹੁੰਦੇ। ਗੁਰ ਏਕ ਹੋਤਾ ਹੈ, ਅਨੇਕ ਨਹੀਂ। ਇਸ ਤਰ੍ਹਾਂ ਦੇ ਬਚਨ ਉਹਨੇ ਆਖੇ ਤੇ ਤ੍ਰਿਲੋਕਾ ਜਵੰਦਾ ਉਹਦੀ ਗੱਲ ਨੂੰ ਮੰਨ ਕੇ ਸਤਿਗੁਰਾਂ ਦੇ ਕੋਲੋਂ ਸਿੱਧਾ ਘੋੜੇ ਦੇ ਉੱਪਰ ਚੜ੍ਹਿਆ ਹੋਇਆ ਲੰਘਿਆ ਜਾ ਰਿਹਾ ਹੈ। ਤੇ ਸਤਿਗੁਰਾਂ ਨੇ ਕਿਸੇ ਸਿੱਖ ਨੂੰ ਪੁੱਛਿਆ ਕਿ ਭਾਈ, ਇਹ ਕੌਣ ਹੈ ਜਿਹੜਾ ਘੋੜੇ ਦੇ ਉੱਪਰ ਚੜ੍ਹ ਕੇ ਲੰਘਿਆ ਹੈ? ਤਾਂ ਕੋਲ ਬੈਠੀ ਸੰਗਤ ਨੇ ਦੱਸਿਆ ਕਿ ਮਹਾਰਾਜ, ਇਹ ਤ੍ਰਿਲੋਕਾ ਜਵੰਦਾ ਹੈ, ਜੋ ਕਿ ਇਹਨਾਂ 22 ਪਿੰਡਾਂ ਦਾ ਚੌਧਰੀ ਹੈ ਔਰ 22 ਪਿੰਡਾਂ ਦਾ ਚੌਧਰੀ ਹੋਣ ਕਰਕੇ ਇਹਨੂੰ ਸਾਰੇ ਲੋਕ ਬਾਹੀਆ ਆਖਦੇ ਨੇ। ਸਤਿਗੁਰੂ ਪਾਤਸ਼ਾਹ ਜੀ ਨੇ ਸੁਤੇ ਸਿੱਧ ਬਚਨ ਕੀਤੇ, ਜਿਹੜੇ ਕਿ ਗੁਰਪ੍ਰਤਾਪ ਸੂਰਜ ਗ੍ਰੰਥ ਨੇ ਸੰਭਾਲ ਕੇ ਰੱਖੇ ਨੇ।
ਗੁਰਪ੍ਰਤਾਪ ਸੂਰਜ ਗ੍ਰੰਥ ਦੇ ਕਰਤਾ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਕਹਿੰਦੇ, ਸੁਨ ਸਤਿਗੁਰ ਬੋਲੇ ਰਿਸ ਭੋਈ, ਨਹਿ ਬਾਹੀਆ ਨਹਿ ਤੇਹੀਐ ਕੋਈ, ਕਛ ਨਹਿ ਰਹੈ ਉਜਰ ਸਭ ਜਾਵੈ, ਬਚੈ ਜੋ ਅਪਰ ਸੋ ਗ੍ਰਾਮ ਵਸਾਵੈ। ਨਹਿ ਸਰਦਾਰੀ ਨਹਿ ਸਰਦਾਰ, ਮਰ ਮਰ ਜਨਮੈ ਹੋਏ ਖੁਆਰ, ਨਾ ਬਾਹੀਆ ਨਾ ਤੇਹੀਆ, ਥੇਹੀਏ ਕਾ ਥੇਹੀਆ। ਇਸ ਤਰ੍ਹਾਂ ਦੇ ਬਚਨ ਸਤਿਗੁਰੂ ਪਾਤਸ਼ਾਹ ਜੀ ਨੇ ਕੀਤੇ ਤੇ ਕਿ ਭਾਈ ਇੱਥੇ ਨਾ ਤੇ ਇਹ ਪਿੰਡ ਰਹਿਣਗੇ ਤੇ ਨਾ ਹੀ ਇਹ ਪਿੰਡ ਦਾ ਮਾਲਕ ਜਿਹੜਾ ਤਲੋਕਾ ਹੈ ਉਹ ਰਹੇਗਾ। ਤੇ ਕੋਲ ਬੈਠੀਆਂ ਸੰਗਤਾਂ ਨੇ ਇਹ ਵੀ ਆਖਿਆ, ਪਾਤਸ਼ਾਹ, ਹੁਣ ਜਿਹੜੇ ਦੂਸਰੇ ਲੋਕ ਇੱਥੇ ਬੈਠੇ ਨੇ ਉਹਨਾਂ ਦਾ ਕੀ ਕਸੂਰ ਹੋਏਗਾ? ਤੇ ਸਤਿਗੁਰੂ ਪਾਤਸ਼ਾਹ ਜੀ ਨੇ ਆਖਿਆ ਕਿ ਭਾਈ ਸਿਰਫ ਇਹ ਗੱਲ ਜਵੰਦਿਆਂ ਦੀ ਹੈ, ਜਿਹੜੇ ਗੋਤ ਦਾ ਇਹ ਮੁਖੀ ਹੈ ਉਹਨਾਂ ਦੀ ਗੱਲ ਹੈ ਕਿ ਉਹਨਾਂ ਦੇ ਵਿੱਚ ਇੱਥੇ ਕੋਈ ਨਹੀਂ ਰਹੇਗਾ। ਤੇ ਜਦੋਂ ਇਸ ਗੱਲ ਦਾ ਪਤਾ ਤਲੋਕੇ ਜਵੰਦੇ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਭੈਣ ਨੂੰ ਲੱਗਦਾ ਹੈ ਕਿ ਤੁਹਾਡੇ ਭਰਾ ਦੇ ਬਾਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਐਸਾ ਬਚਨ ਕਰਕੇ ਗਏ ਨੇ, ਉਹ ਦੁੱਧ ਵਾਲੀ ਕੜ੍ਹਨੀ ਚੁੱਕਦੀ ਹੈ ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਪਿੱਛੇ ਤੁਰ ਪੈਂਦੀ ਹੈ। ਇਸ ਤੋਂ ਅਗਲੀ ਜੋ ਵਿਚਾਰ ਹੈ ਉਹ ਆਪਾਂ ਕੱਲ੍ਹ ਨੂੰ ਕਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।